ਰਹਿੰਦਾ ਘਰ ਦੀ ਸ਼ਰਾਬ ਨਾਲ ਰੱਜਿਆ, ਕਈ ਵਾਰੀ ਵੇ ਕੰਧਾਂ ਦੇ ਵਿੱਚ ਵੱਜਿਆ। ਕਰੇ ਪਿੰਡ ਵਿੱਚ ਦੰਗੇ, ਨਿੱਤ ਲਵੇਂ ਪੁੱਠੇ ਪੰਗੇ, ਮੈਨੂੰ ਲੱਗਦਾ ਦਿਨ ਤੇਰੇ ਮਾੜੇ ਵੇ। ਔਖੀ ਹੋ ਜੂ ਜੇਲ੍ਹ ਕੱਟਣੀ, ਕਾਹਤੋਂ ਮਾਰਦਾ ਫਿਰੇ ਲਲਕਾਰੇ। ਔਖੀ ਹੋ ਜੂ ਜੇਲ੍ਹ ਕੱਟਣੀ ਵੀ ਐਵੇਂ ਮਾਰਦਾ ਫਿਰੇ ਲਲਕਾਰੇ।
ਸਾਡੇ ਸਤਿਕਾਰਯੋਗ ਭੈਣ ਜੀ ਮਨਪ੍ਰੀਤ ਕੌਰ, ਡੀਐਸਪੀ ਪਰਮਿੰਦਰ ਸਿੰਘ ਗਰੇਵਾਲ, ਉਹਨਾਂ ਦਾ ਪਰਿਵਾਰ ਹੈ। ਜੀ ਆਇਆਂ ਨੂੰ, ਬਹੁਤ ਬਹੁਤ ਵਧਾਈਆਂ ਸਾਡੇ ਭੈਣ ਜੀਆਂ ਨੂੰ। Thank you, ਮਿਹਰਬਾਨੀ। ਆ ਕੱਢੀ ਘਰ ਦੀ ਸ਼ਰਾਬ ਨਾਲ ਰੱਜਦੇ, ਪੁੱਤ ਜੱਟਾਂ ਦੇ ਨੇ ਸ਼ੇਰਾਂ ਵਾਂਗੂੰ ਗੱਜਦੇ। ਉਹ ਕੱਢੀ ਘਰ ਦੀ ਸ਼ਰਾਬ ਨਾਲ ਰੱਜਦੇ, ਪੁੱਤ ਜੱਟਾਂ ਦੇ ਨੇ ਸ਼ੇਰਾਂ ਵਾਂਗੂੰ ਗੱਜਦੇ। ਉਹ ਰੱਖੇ ਮੁੱਛ ਨੂੰ ਚੜ੍ਹਾ ਕੇ, ਖੜ੍ਹੇ ਸੱਥ ਵਿੱਚ ਆ ਕੇ, ਰੱਖੇ ਮੁੱਛ ਨੂੰ ਚੜ੍ਹਾ ਕੇ, ਖੜ੍ਹੇ ਸੱਥ ਵਿੱਚ ਆ ਕੇ, ਆ ਕੇ ਗੁੱਸੇ 'ਚ ਬੁਲਾਉਂਦਾ ਜਦੋਂ ਬੱਕਰੇ। ਹਾਏ, ਡਾਂਗ ਉੱਤੇ ਡੇਰਾ ਜੱਟ ਦਾ ਨੀ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਡਾਂਗ ਉੱਤੇ ਡੇਰਾ ਜੱਟ ਦਾ ਨੀ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।
ਢਾਣੀ ਵੈਲੀਆਂ ਦੀ ਰੱਖੇ ਤੂੰ ਬਣਾ ਕੇ, ਨਾਲੇ ਰੱਖਦਾ ਦੁਨਾਲੀ ਮੋਢੇ ਪਾ ਕੇ। ਢਾਣੀ ਵੈਲੀਆਂ ਦੀ ਰੱਖੇ ਤੂੰ ਬਣਾ ਕੇ, ਨਾਲੇ ਰੱਖਦਾ ਦੁਨਾਲੀ ਮੋਢੇ ਪਾ ਕੇ। ਤੇਰੇ ਝੁੰਡੀ ਦੇ ਨੇ ਯਾਰ ਬਣ ਜਾਣਗੇ ਗੱਦਾਰ, ਤੇਰੇ ਝੁੰਡੀ ਦੇ ਨੇ ਯਾਰ ਬਣ ਜਾਣਗੇ ਗੱਦਾਰ, ਜਿਹੜੇ ਸਮਝੇ ਤੂੰ ਆਪਣੇ ਸਹਾਰੇ ਵੇ। ਔਖੀ ਹੋ ਜੂ ਜੇਲ੍ਹ ਕੱਟਣੀ, ਕਾਹਤੋਂ ਮਾਰਦਾ ਫਿਰੇ ਲਲਕਾਰੇ। ਔਖੀ ਹੋ ਜੂ ਜੇਲ੍ਹ ਕੱਟਣੀ ਵੀ ਐਵੇਂ ਮਾਰਦਾ ਫਿਰੇ ਲਲਕਾਰੇ।
ਉਹ ਰੋਹਬ ਸਾਰਿਆਂ ਤੋਂ ਵੱਖਰਾ ਨਵਾਬ ਦਾ, ਸ਼ਾਨ ਮੇਲਿਆਂ ਦੀ ਗੱਭਰੂ ਪੰਜਾਬ ਦਾ। ਰੋਹਬ ਸਾਰਿਆਂ ਤੋਂ ਵੱਖਰਾ ਨਵਾਬ ਦਾ, ਸ਼ਾਨ ਮੇਲਿਆਂ ਦੀ ਗੱਭਰੂ ਪੰਜਾਬ ਦਾ। ਅਸੀਂ ਅਣਖਾਂ ਦੇ ਰਾਖੇ, ਪਾਈਏ ਵੈਰੀ ਦੇ ਪਟਾਕੇ। ਅਸੀਂ ਅਣਖਾਂ ਦੇ ਰਾਖੇ, ਪਾਈਏ ਵੈਰੀ ਦੇ ਪਟਾਕੇ। ਕਰ ਦਈਦਾ ਗੰਡਾਸਿਆਂ ਨਾਲ ਟੱਕਰੇ। ਹਾਏ, ਡਾਂਗ ਉੱਤੇ ਡੇਰਾ ਜੱਟ ਦਾ ਨੀ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਡਾਂਗ ਉੱਤੇ ਡੇਰਾ ਜੱਟ ਦਾ ਨੀ ਕੋਈ ਆਣ ਕੇ ਮਾਈ ਦਾ ਲਾਲ ਟੱਕਰੇ।